ਇੱਥੇ ਆ ਕੇ ਸਾਡੇ ਸਿਆਸੀ ਰੰਜਿਸ਼ ਹੋਣ ਕਰਕੇ, ਪਾਰਟੀਬਾਜ਼ੀ ਹੋਣ ਦਾ ਕਰਕੇ ਵੀ ਇੱਥੇ ਸਾਡੇ ਦੋਵਾਂ ਘਰਾਂ ਦਾ ਇਹਨਾਂ ਦਾ ਵਾੜੇ ਦੇ ਨਿਕਾਸੀ ਨਹੀਂ ਕਰ ਰਿਹਾ।
ਯਾਨੀ ਕਿ ਨਾਲੀ ਇੱਥੇ ਬਣਾਉਣ ਨੂੰ ਸਾਨੂੰ ਕੋਈ ਇਤਰਾਜ਼ ਨਹੀਂ।
ਸਾਨੂੰ ਕੋਈ ਇਤਰਾਜ਼ ਨਹੀਂ ਗਾ ਨਾਲੀ ਤੇ, ਸਾਨੂੰ ਕੀ ਇਤਰਾਜ਼ ਹੈ? ਜੇ ਕੋਈ ਪਾਸੋਂ ਕੱਲ ਨੂੰ ਹੁੰਦੀ ਤਾਂ ਅਸੀਂ ਖੁਦ ਇਹ ਵੀ ਕਿਹਾ ਸੀ, ਸਾਥੋਂ ਲਿਖਤੀ ਲੈ ਲਓ ਅਸੀਂ।
ਸਰਪੰਚ ਦਾ ਪਤੀ ਆਇਆ ਉੱਥੇ ਮੇਰੇ ਕੋਲ, ਸ਼ਰਾਬ ਪੀਤੀ ਹੋਈ ਸੀ ਉਹ।
ਜੀ।
ਤੇ ਮੈਂ ਗੁਰਦੁਆਰੇ ਦੇ ਵਿੱਚੋਂ ਕਿਸੇ ਦੇ ਘਰ ਸੁਨੇਹਾ ਦਿੱਤਾ ਸੀ, ਮੈਂ ਉਹਦੇ ਘਰ ਜਾ ਰਿਹਾ ਸੀ।
ਜੀ।
ਇਹਨਾਂ ਨੇ ਨਜਾਇਜ਼ ਮੇਰੇ ਤੇ ਦੋਸ਼ ਲਾਏ ਆ। ਨਾ ਮੈਂ ਕਿਤੇ ਇਹ ਸ਼ਰਾਬ ਪੀ ਕੇ ਜੇ ਗੁਰੂ ਘਰ ਥੋੜੋ ਮੈਂ ਜਾ ਸਕਦਾ, ਪੜ੍ਹਿਆ ਲਿਖਿਆ, ਬੀਏ ਮੇਰੀ ਕੀਤੀ ਹੋਈ ਆ।
ਹਾਂਜੀ, ਇਹ ਮੇਰੇ ਪਿਤਾ ਜੀ ਹੈ।
ਅੱਛਾ ਜੀ।
ਇਹਨਾਂ ਨਾਲ ਉੱਥੇ ਧੱਕਾ ਮੁੱਕੀ ਕੀਤੀ, ਗਾਲੀ ਗਲੋਚ ਕੀਤਾ, ਪੱਗ ਲਾਈ ਹੈ ਜੀ।
ਕਿ ਪੱਗ ਲਾਉਣ ਦੇ ਦੋਸ਼ ਲਏ ਆ, ਸ਼ਰਾਬ ਪੀ ਕੇ ਗੁਰਦੁਆਰੇ ਜਾ ਕੇ ਗਾਲੀ ਗਲੋਚ ਦੇ ਦੋਸ਼ ਲਾਏ।
ਇਹ ਬਿਲਕੁਲ ਨਜਾਇਜ਼ ਆ, ਜਮਾਂ ਬਿਲਕੁਲ ਗਲਤ।
ਜੋ ਭਾਈ Joginder Singh member number ward 4, ਇਹਨਾਂ ਵੱਲੋਂ ਬੇਨਤੀ ਹੈ ਕਿ ਜੋ ਆਪਣੇ ਨਾਲੀ ਦਾ ਭਾਈ ਰੌਲਾ ਪੈਂਦਾ ਹੈ, ਜੋ ਨਗਰ ਦਾ ਵਿਕਾਸ ਨਾ ਰੁਕੇ। ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਸਾਥ ਦੇਣ ਦੀ ਲੋੜ ਹੈ ਤੇ ਵੱਧ ਤੋਂ ਵੱਧ ਸਾਥ ਦਿਓ।
ਜੀ।
ਗ੍ਰਾਮ ਪੰਚਾਇਤ ਪੰਚ।
ਹਾਂਜੀ।
ਮੈਂ ਗੁਰਦੁਆਰਾ ਸਾਹਿਬ ਤੋਂ ਹੋਕਾ ਦਵਾਇਆ ਸੀਗਾ ਵੀ ਇਹ ਪਿੰਡ ਦੇ ਵਿੱਚ ਝਗੜਾ ਨਾ ਕੀਤਾ ਜਾਵੇ ਗਲੀ ਦੇ ਵਿੱਚ ਨਾਲੀ ਬਣਾਉਣ ਨੂੰ ਲੈ ਕੇ।
ਜੀ।
ਉਹ ਹੋਕਾ ਦੇਣ ਤੋਂ ਬਾਅਦ ਸਰਪੰਚ ਦਾ ਪਤੀ ਆਇਆ ਉੱਥੇ ਮੇਰੇ ਕੋਲ, ਸ਼ਰਾਬ ਪੀਤੀ ਹੋਈ ਸੀ ਉਹ।
ਜੀ।
ਤੇ ਮੈਂ ਗੁਰਦੁਆਰੇ ਦੇ ਵਿੱਚੋਂ ਕਿਸੇ ਦੇ ਘਰ ਸੁਨੇਹਾ ਦਿੱਤਾ ਸੀ, ਮੈਂ ਉਹਦੇ ਘਰ ਜਾ ਰਿਹਾ ਸੀ।
ਜੀ।
ਅਜੇ ਮੈਂ ਗੁਰਦੁਆਰੇ ਦੇ ਗੇਟ ਦੇ ਕੋਲੇ ਹੀ ਸੀ, ਜਦੋਂ ਮੈਂ ਉੱਥੇ ਪਹੁੰਚਿਆ ਤਾਂ ਗਾਲਾਂ ਕੱਢਦਾ, ਮੈਂ ਜਾਣੀ ਉਹਨੇ ਆਪਦਾ ਰੱਜ ਕੇ ਗਾਲਾਂ ਕੱਢੀਆਂ ਪੂਰੀਆਂ, ਕੋਈ ਕਸਰ ਬਾਕੀ ਨਹੀਂ ਛੱਡੀ। ਤੇ ਉਹਨੇ ਖਿੱਚ ਕੇ ਮੈਨੂੰ, ਤੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਸੀਗਾ ਮੈਂ, ਉਹਨੇ ਖਿੱਚ ਕੇ ਮੈਨੂੰ ਤੇ ਸੜਕ ਤੇ ਸੁੱਟਤਾ। ਮੇਰੀ ਪੱਗ ਵੀ ਲਹਿ ਗਈ ਤੇ ਮੇਰੀ ਦਾੜੀ ਨੂੰ ਹੱਥ ਪਾਉਣ ਲੱਗਾ ਸੀ, ਮੈਂ ਸਿਰ ਘੁਮਾ ਲਿਆ ਫਟਾਫਟ।
ਜੀ।
ਦਾੜੀ ਨੂੰ ਹੱਥ ਪਾਉਣ ਤੋਂ ਤਾਂ ਬਚ ਗਿਆ, ਪਰ ਡਿੱਗਣ ਕਰਕੇ ਤੇ ਮੇਰਾ ਜਾਣੀ ਪੱਗ ਲਹਿ ਗਈ।
ਜਿਸ ਟਾਈਮ ਇਹ ਘਟਨਾ ਹੋਈ ਹੈ, ਤੁਹਾਡੇ ਨਾਲ ਕੌਣ ਸੀ?
ਮੇਰੇ ਨਾਲ ਕੋਈ ਨਹੀਂ ਸੀ ਉਦੋਂ ਮੌਕੇ ਤੇ, ਇਕੱਲਾ ਹੀ ਸੀ ਮੈਂ।
ਇਕੱਲੇ ਸੀ।
ਗੇਟ ਤੇ ਪਹੁੰਚਿਆ ਸੀ, ਬਾਕੀ ਗੁਰਦੁਆਰੇ ਦੇ ਵਿੱਚ ਬੈਠੇ ਸੀ।
ਕਿਸ ਤਰ੍ਹਾਂ ਦੀ ਅਨਾਉਂਸਮੈਂਟ ਕੀਤੀ ਗਈ?
ਮੈਂ ਅਨਾਉਂਸਮੈਂਟ ਕੀਤੀ ਸੀ ਵੀ ਇਸ ਗਲੀ ਨੂੰ, ਮੇਰੇ ਵਾਰਡ 'ਚ ਆਉਂਦੀ ਹੈ ਗਲੀ, ਇਹਦੇ ਵਿੱਚ ਕੋਈ ਰੌਲਾ ਨਾ ਕੀਤਾ ਜਾਵੇ ਤੇ ਜੇ ਨਾ ਆਪਣਾ ਸਰਕਾਰ ਵੱਲੋਂ ਪੈਸੇ ਆਏ, ਇਸ ਗਲੀ ਦਾ ਖਰਚਾ ਨਾ ਆਇਆ ਨਾਲੀ ਦਾ, ਤੇ ਨਾਲੀ ਦੇ ਪੈਸੇ ਮੈਂ ਦੇਵਾਂਗਾ, ਮੈਂ ਜ਼ਿੰਮੇਵਾਰੀ ਲੈਣਾ ਤੇ
ਜੋ ਅਨਾਉਂਸਮੈਂਟ ਕੀਤੀ ਗਈ ਤੁਹਾਡੇ ਕੋਲ ਹੈਗੀ ਹੈ ਜੀ ਇਸ ਟਾਈਮ?
ਹਾਂਜੀ, ਹੈਗੀ ਆ।
ਉਹ ਸੁਣਾ ਸਕਦੇ ਹੋ?
ਹਾਂਜੀ।
ਕੀ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਕੀਤੀ ਹੈ?
ਅਸੀਂ ਲਿਖਤੀ ਤੌਰ ਤੇ ਦੇ ਆਏ ਹਾਂ ਆਪਣੇ ਤੌਰ ਤੇ, ਤੇ ਅੱਗੇ ਅਜੇ ਕੋਈ ਕਾਰਵਾਈ ਨਹੀਂ।
ਜਿਹੜੀਆਂ ਖੰਡੇ ਤੇ ਕਿਰਪਾਨਾਂ ਲੈ ਕੇ ਆਏ ਆ। ਜਾਣ ਤੋਂ ਬਾਅਦ ਉਹਨੇ ਮੰਡੀਰ ਨਾਲ ਲੈ ਕੇ ਜੀ, ਖੰਡੇ ਕਿਰਪਾਨਾਂ ਲੈ ਕੇ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਬੁੜੀਆਂ ਤੱਕ ਨਾਲ ਗਾਲੀ ਗਲੋਚ ਕੀਤਾ ਜੀ।
ਕੀ ਨਾਮ ਕੀ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਜੀ।
ਹਾਂਜੀ, ਇਹ ਮੇਰੇ ਪਿਤਾ ਜੀ ਹੈ।
ਅੱਛਾ ਜੀ।
ਇਹਨਾਂ ਨਾਲ ਉੱਥੇ ਧੱਕਾ ਮੁੱਕੀ ਕੀਤੀ, ਗਾਲੀ ਗਲੋਚ ਕੀਤਾ, ਪੱਗ ਲਾਹੀ ਹੈ ਜੀ। ਉਹ ਤੋਂ ਬਾਅਦ ਨਾਲ ਮੰਡੀਰ ਲੈ ਕੇ, ਹਥਿਆਰ ਲੈ ਕੇ ਜੀ, ਤੇਜ਼ ਧਾਰ, ਇੱਥੇ ਸੱਥ ਦੇ ਵਿੱਚ ਆ ਕੇ ਆਂਢ ਗੁਆਂਢ ਦੀਆਂ, ਸਾਡੇ ਘਰਾਂ ਦੀਆਂ, ਸਕੇ ਘਰਾਂ ਦੀਆਂ ਜੋ ਔਰਤਾਂ, ਉਹਨਾਂ ਦੇ ਨਾਲ ਵੀ ਗਾਲੀ ਗਲੋਚ ਕੀਤਾ ਹੈ, ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਜੀ।
ਜੀ।
ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਸ਼ਿਕਾਇਤ ਕਰਨ ਤੋਂ ਬਾਅਦ?
ਉਹ ਕਹਿੰਦੇ ਸੀ ਜੀ ਅਸੀਂ ਇੱਕ ਦੋ ਦਿਨ 'ਚ ਤੁਹਾਨੂੰ ਬੁਲਾਵਾਂਗੇ, ਉਹ ਤੋਂ ਬਾਅਦ ਕੋਈ ਕਾਰਵਾਈ ਕਰਾਂਗੇ, ਪਰ ਉਹ ਤੋਂ ਬਾਅਦ ਸਾਨੂੰ ਨਹੀਂ ਬੁਲਾਇਆ ਗਿਆ ਜੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਇਨਸਾਫ ਚਾਹੁੰਦੇ ਹਾਂ ਜੀ।
ਜੀ। ਭਗਤ ਜੀ, ਕੀ ਦੇਖਿਆ ਤੁਸੀਂ, ਕੀ ਵਾਰਦਾਤ ਹੋਈ ਸੀ?
ਅਸੀਂ ਜਦੋਂ ਗੁਰਦੁਆਰਾ ਸਾਹਿਬ ਸੀਗੇ ਜੀ, ਇਹਨਾਂ ਨੇ ਹੋਕਾ ਦਿੱਤਾ।
ਹਾਂਜੀ।
ਹੋਕਾ ਦੇ ਕੁਝ ਬਾਅਦ ਸਰਪੰਚ ਆਇਆ, ਉਹ ਬਹੁਤ ਉਹਨੇ ਗਾਲਾਂ ਨੂੰ ਪੜਾ ਕੱਢੀਆਂ। ਕਿਹਨੇ ਹੋਕਾ ਦਿੱਤਾ ਵੀ ਕਿਹੜਾ ਕੁੜੀ ਆਪਣਾ ਜੋ ਕਿਹਾ, ਇਹ ਕਹਿੰਦੇ ਮੈਂ ਦਿੱਤਾ। ਇਹ ਜਦੋਂ ਬਾਅਦ ਚ ਆਏ, ਇੱਕਦਮ ਬਾਂਹ ਫੜੀ, ਇਹ ਡਿੱਗ ਪਏ, ਪੱਗ ਲੈ ਗਈ ਇਹਨਾਂ ਦੀ। ਤੇ ਮੁੜ ਕੇ ਦਾੜੀਆਂ ਹੱਥ ਪਾਉਣ ਲੱਗੇ ਸੀ, ਥੋੜਾ ਪਿੱਛੇ ਸੀ ਗੇਟ ਤੇ ਸੀ, ਇਹ ਥੋੜੀ ਅੱਗੇ ਆ ਗਈ ਸੀਗੀ।
ਜੀ।
ਤੇ ਮੁੜ ਕੇ ਬਸ ਜੀ।
ਕੀ ਨਾਮ ਕੀ ਹੈ ਜੀ ਸਰਪੰਚ ਦਾ ਜੀ?
ਬਲਜੀਤ ਸਿੰਘ ਜੀ।
ਨਹੀਂ ਜੀ।
ਘਰ ਵਾਲੇ ਨਹੀਂ ਪਤਾ ਆਪਾਂ ਨੂੰ।
ਸਰਪੰਚ ਦੇ ਇੱਕ
31 ਤਰੀਕ ਨੂੰ ਇੱਕ ਵਿਵਾਦਤ ਜਿਹੜੀ ਲੜਾਈ ਹੋਈ ਆ ਤੇ ਤੁਹਾਡੇ ਤੇ ਦੋਸ਼ ਲੱਗੇ ਵੀ ਸਰਪੰਚ ਸਾਹਿਬ ਦੇ ਜਿਹੜੇ ਘਰ ਵਾਲੇ ਨੇ ਉਹਨਾਂ ਨੇ ਲੜਾਈ ਕੀਤੀ ਆ ਗਲੀ ਦੇ ਵਿਵਾਦ ਨੂੰ ਲੈ ਕੇ, ਇੱਕ ਗਲੀ ਦੇ ਵਿੱਚ ਨਾਲੀ ਦੇ ਵਿਵਾਦ ਨੂੰ ਲੈ ਕੇ, ਉਹਦੇ ਬਾਰੇ ਤੁਹਾਡੇ ਦੋਸ਼ ਜਿਹੜੇ ਲਗਾਏ ਗਏ ਨੇ, ਕਿੰਨੀ ਕੁ ਸੱਚਾਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਇਹ ਨਜਾਇਜ਼ ਲਾਏ ਗਏ ਮੇਰੇ ਤੇ ਦੋਸ਼। ਸਾਡੇ ਪਿੰਡ 'ਚ ਅਕਸਰ ਹੀ ਜਦੋਂ ਵੋਟਾਂ ਪੈਂਦੀਆਂ ਪਾਰਟੀ ਬਾਜੀ ਦਾ ਦੌਰ ਆ, ਉਹਦੇ ਕਰਕੇ ਜੋ ਵੀ ਚੰਗਾ ਕੰਮ ਕਰਨਾ, ਸਾਡੇ ਤੋਂ ਪਹਿਲਾਂ ਵੀ ਜਿਹੜੇ ਸਰਪੰਚ ਚੰਗਾ ਵਧੀਆ ਕੰਮ ਕਰਦੇ ਆ ਉਹਨਾਂ ਦੇ ਵੀ ਕੰਮਾਂ 'ਚ ਬੜਾ ਡਿੱਕਾ ਲਾਇਆ ਪਾਰਟੀ ਬਾਜੀ ਤੋਂ ਲੈ ਕੇ। ਇਹ ਹੁਣ ਜਾਣ ਬੁੱਝ ਕੇ ਅਸੀਂ ਤਾਂ ਪਿੰਡ ਦੀ ਕਿਸੇ ਨਾਲੀ ਨੂੰ ਨਾ ਗਲੀ ਨੂੰ ਲੈ ਕੇ, ਕਿਸੇ ਦੀ ਕਿਸੇ ਪਾਣੀ ਤੋਂ ਲੈ ਕੇ ਕਿਸੇ ਨੂੰ ਕੋਈ ਦਿੱਕਤ ਨਹੀਂ। ਜੋ ਵੀ ਸਮੱਸਿਆ ਅਸੀਂ ਹਰ ਇੱਕ ਬੰਦੇ ਦੀ ਸੁਣ ਕੇ ਉਹਨਾਂ ਦੀ ਪੂਰੀ ਮੁਕੰਮਲ ਕਰਦੇ ਹਾਂ।
ਇਹ ਗੱਲ ਇਹ ਵੀ ਕਹੀ ਗਈ ਆ ਵੀ ਜਦੋਂ ਨਾਲੀ ਦਾ ਕੰਮ ਨਹੀਂ ਹੋਇਆ ਤੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਾਈ ਗਈ ਆ ਇੱਕ ਵਿਅਕਤੀ ਦੁਆਰਾ, ਤੇ ਉਸ ਨੂੰ ਗੁਰਦੁਆਰੇ ਦੇ ਬਾਹਰ ਮੂਹਰੇ ਜਿਹੜਾ ਕੀ ਆ ਉਹਦੀ ਪੱਗ ਲਾਹੀ ਗਈ ਹੈ।
ਇਹ ਬਿਲਕੁਲ ਨਜਾਇਜ਼ ਆ। ਜੋ ਬੰਦੇ ਇਹ ਦੋਸ਼ ਲਾ ਰਹੇ ਆ, ਨਾ ਤਾਂ ਉਹ ਬੰਦੇ ਉੱਥੇ ਸੀਗੇ। ਅਸੀਂ ਪੰਚਾਇਤ ਮੈਂਬਰ ਨੂੰ ਇਹ ਜ਼ਰੂਰ ਕਿਹਾ ਸੀ ਵੀ ਤੁਸੀਂ ਬੈਠ ਕੇ ਆਪਣੀ ਪੰਚਾਇਤ 'ਚ ਜੋ ਵੀ ਤੁਸੀਂ ਆਪਦੇ ਹਿਸਾਬ ਨਾਲ ਕੰਮ ਜਿਵੇਂ ਮਰਜ਼ੀ ਖੁਦ ਉੱਥੇ ਬਹਿ ਕੇ ਕਰਵਾ ਲਓ, ਪਰ ਇਹ ਜਾਣ ਬੁੱਝ ਕੇ ਪਾਰਟੀਬਾਜ਼ੀ ਦੇ ਮੂੰਹ 'ਚ ਬੰਨ੍ਹ ਕੇ ਵੀ ਨੌਜਵਾਨ ਪੜ੍ਹਿਆ ਲਿਖਿਆ ਮੁੰਡਾ ਸਰਪੰਚ ਬਣ ਰਿਹਾ। 4-5 ਅਸੀਂ ਕੰਮ ਲਗਾਤਾਰ ਵੱਢ ਰਹੇ ਸੀ, ਜਿਸ ਕਰਕੇ ਇਹਨਾਂ ਨੂੰ ਲੱਗਾ ਵੀ ਇਹ ਪਿੰਡ 'ਚ ਜ਼ਿਆਦੇ ਮੂਹਰੇ ਆ ਰਿਹਾ ਨੌਜਵਾਨ ਮੁੰਡਾ, ਉਹਦੇ ਕਰਕੇ ਇਹਨਾਂ ਨੇ ਨਜਾਇਜ਼ ਮੇਰੇ ਤੇ ਦੋਸ਼ ਲਾਏ ਆ। ਨਾ ਮੈਂ ਕਿਤੇ ਇਹ ਸ਼ਰਾਬ ਪੀ ਕੇ ਜੇ ਗੁਰੂ ਘਰ ਥੋੜ੍ਹੋ ਮੈਂ ਜਾ ਸਕਦਾ, ਪੜ੍ਹਿਆ ਲਿਖਿਆ BA ਮੇਰੀ ਕੀਤੀ ਹੋਈ ਆ।
ਜੀ, ਤੇ ਇੱਕ ਜਦੋਂ ਇਹ ਘਟਨਾ ਵਾਪਰੀ ਆ ਉਸ ਤੋਂ ਬਾਅਦ ਸ਼ਾਮ ਵੇਲੇ ਸੱਥ ਦੇ ਵਿੱਚ ਜਿਹੜਾ ਬਣੀ ਹੋਈ ਅੰਦਰ, ਉਹਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਕਹਿੰਦੇ ਵੀ ਆ ਕੇ ਗਾਲੀ ਗਲੋਚ ਕੀਤੀ ਗਈ ਹੈ, ਇਹਦੇ ਬਾਰੇ ਕੁਝ?
ਬਿਲਕੁਲ ਇਹ ਨਜਾਇਜ਼ ਕਹਿੰਦੇ ਆ। ਉਸ ਦਿਨ ਸਾਰਾ ਝੂਠ ਆ, ਸਾਡੀ ਸਾਰੀ ਪੰਚਾਇਤ ਖੜੀ ਆ, ਜੋ ਪੰਚਾਇਤ ਮੈਂਬਰ ਜੋ ਸਾਰੇ ਸਾਡੇ ਹੱਕ 'ਚ ਆ, ਸਾਡੀ ਪੂਰੀ ਬਹੁਮਤ ਆ। ਇਹ ਨਜਾਇਜ਼ ਉਹੀ ਗੱਲਾਂ ਨੂੰ ਉਛਾਲ ਕੇ ਇਹ ਚਾਹੁੰਦੇ, ਇਹਨਾਂ ਨੇ ਪਹਿਲਾਂ ਵੀ 5 ਸਾਲ ਸਰਪੰਚ ਤੇ ਇਹਨਾਂ ਨੇ ਐ ਨਜਾਇਜ਼ ਪਰਚਾ ਬਣਾ ਕੇ ਸਾਡੇ ਪਿੰਡ ਦੇ ਕੰਮ ਰੁਕਵਾਏ ਸੀ। ਇਹ ਪਾਰਟੀਬਾਜ਼ੀ ਦੀ ਸਾਜ਼ਿਸ਼ ਤਹਿ ਹੋ ਰਿਹਾ ਸਾਰਾ ਕੁਝ। ਅਸੀਂ ਪਿੰਡ ਦਾ ਤਨਦੇਹੀ ਨਾਲ ਕੰਮ ਕਰਾਂਗੇ, ਪਰ ਸਾਡੀ ਜੇਬ ਚੋਂ ਪੈਸੇ ਲੱਗ ਜੇ ਕਿਸੇ ਦੀ ਨਾਲੀ, ਹਾਂ ਨਜਾਇਜ਼ ਅਸੀਂ ਕਬਜ਼ੇ ਤਾਂ ਨਹੀਂ ਪਿੰਡ 'ਚ ਹੋਣ ਦੇਣੇ।
ਜੀ, ਆਪਣੇ ਤੁਸੀਂ ਹੁਣ ਕਹਿ ਰਹੇ ਹੋ ਵੀ ਜਿਹੜਾ ਵਿਕਾਸ ਕੋਈ ਵੀ ਹੋਇਆ ਉਸ ਨੂੰ ਨਹੀਂ ਰੋਕਿਆ ਜਾਵੇਗਾ ਤੇ ਨਾਲੀਆਂ ਜਿਹੜੀਆਂ ਉਹ ਦਰੁਸਤ ਕੀਤੀਆਂ ਜਾਣਗੀਆਂ।
ਬਿਲਕੁਲ ਬਿਲਕੁਲ ਕਰਾਂਗੇ ਜੋ ਜਾਇਜ਼ ਆ। ਜੇ ਕੋਈ ਕਹਿ, ਹੁਣ ਇਹ ਬੰਦੇ ਇਹ ਵੀ ਕਹਿ ਰਹੇ ਸੀ ਵੀ 20 ਫੁੱਟ ਦੇ ਘੇਰੇ 'ਚ 4 ਕਰਾਸ ਪਾ ਦੇਣ, ਇੱਕ ਪਹਿਲਾਂ ਉੱਥੇ ਕਰਾਸ ਪਾਇਆ। ਮੈਂ ਹੁਣ ਪੜ੍ਹੇ ਲਿਖੇ ਹੋਣ ਦੇ ਨਾਂ ਤੇ ਇੱਕ ਗਲੀ 20-30 ਫੁੱਟ ਦੇ ਘੇਰੇ 'ਚ 5 ਕਰਾਸ ਥੋੜ੍ਹੋ ਪਾਉਂਗਾ। ਮੈਂ ਇੱਕ ਸਾਈਡ ਤੇ ਨਾਲੀ ਮੈਂ ਕਿਹਾ ਸੀ ਮੈਂ ਬਣਵਾ ਦਿੰਨਾ, ਇਸ ਨੂੰ ਇਹਨਾਂ ਨੇ ਜਾਣ ਬੁੱਝ ਕੇ ਕੰਮ ਰੋਕਣ ਦੀ ਕੋਸ਼ਿਸ਼ ਕੀਤੀ। ਕਈ ਘਰਾਂ 'ਚ ਵੀ ਜਾ ਕੇ ਕਿਹਾ ਵੀ ਤੁਸੀਂ ਕਹੋ ਦੂਜੇ ਪਾਸੇ ਨਾਲੀ ਬਣਾਓ, ਕਹਿੰਦੇ ਅਸੀਂ ਕਿਉਂ ਕਹੀਏ ਜਦੋਂ ਨੌਜਵਾਨ ਮੁੰਡਾ ਸਹੀ ਢੰਗ ਨਾਲ ਕੰਮ ਕਰ ਰਿਹਾ।
ਤੁਹਾਡੇ ਮੁਤਾਬਕ ਕਿ ਮਤਲਬ ਜਿਹੜਾ ਉਹਨਾਂ ਨੇ ਕਿਹਾ ਪੱਗ ਲਾਹੁਣ ਦੇ ਦੋਸ਼ ਲਾਏ ਆ, ਸ਼ਰਾਬ ਪੀ ਕੇ ਗੁਰਦੁਆਰੇ ਜਾ ਕੇ ਗਾਲੀ ਗਲੋਚ ਦੇ ਦੋਸ਼ ਲਾਏ।
ਇਹ ਬਿਲਕੁਲ ਨਜਾਇਜ਼ ਆ, ਜਮਾਂ ਬਿਲਕੁਲ ਗਲਤ ਆ।
ਗਲਤ ਹੈ।
ਸਾਰੀ ਪੰਚਾਇਤ ਖੜੀ, ਸਾਰਾ ਨਗਰ ਖੜਾ, ਕੋਈ ਇੱਕ ਬੰਦਾ ਇੱਕ ਦੋ ਬੰਦੇ ਛੱਡ ਕੇ, ਕਿਉਂਕਿ ਇਹ ਤਾਂ ਪਿੰਡਾਂ 'ਚ ਨਜਾਇਜ਼ ਅਕਸਰ ਹੀ ਆਪਾਂ ਜਾਣਦੇ ਹਾਂ ਵੀ ਇੱਕ ਦੋ ਬੰਦੇ ਸ਼ਰਾਰਤੀ ਹੁੰਦੇ ਹੀ ਆ।
ਸਿਆਣੇ ਬਿਆਣੇ ਬੰਦੇ ਆ, ਕਿੱਥੋਂ ਜਾਣ, ਪੜ੍ਹਿਆ ਲਿਖਿਆ ਬੰਦਾ ਹੈ।
ਮੈਂ ਪੜ੍ਹਿਆ ਲਿਖਿਆ ਗੁਰੂ ਘਰ ਨੂੰ ਮੰਨਣ ਵਾਲੇ ਆ, ਦੋ ਘਰ ਦੋ ਟਾਈਮ ਅਸੀਂ ਗੁਰੂ ਘਰ ਮੱਥਾ ਟੇਕਣ ਵਾਲੇ ਬੰਦੇ ਆ, ਅਸੀਂ ਇਹ ਹਰਕਤ ਕਿਵੇਂ ਕਰ ਸਕਦੇ ਹਾਂ?
ਜਿਸ ਟਾਈਮ ਤੁਸੀਂ ਉੱਥੇ ਪਹੁੰਚੇ ਜੀ, ਤੁਹਾਡੇ ਨਾਲ ਕੋਈ ਹੈਗਾ ਸੀ?
ਹਾਂਜੀ, ਮੇਰੇ ਨਾਲ ਇੱਕ ਦੋ ਮੁੰਡੇ ਉੱਥੇ ਲੰਘ ਰਹੇ ਸੀਗੇ ਜੀ। ਹਾਂਜੀ।
ਹਾਂਜੀ, 2 ਮਿੰਟ ਮੈਂਬਰ ਸਾਹਿਬ ਤੁਸੀਂ ਬੋਲੋਗੇ? ਹਾਂਜੀ ਮੈਂਬਰ ਸਾਹਿਬ, ਪਿੰਡ ਦੇ ਘਣੀਆਂ ਵਾਲੇ ਦੇ ਵਿੱਚ ਜਿਹੜੀ ਨਾਲੀ ਨੂੰ ਵਿਵਾਦ ਨੂੰ ਲੈ ਕੇ ਇੱਕ ਰੌਲਾ ਜਿਹੜਾ ਵਾਧਾ ਨਜ਼ਰ ਆ ਰਿਹਾ ਵਾ, ਉਹਨੂੰ ਲੈ ਕੇ ਉਹ ਨਾਲੀ ਦਾ ਵਿਵਾਦ ਸਰਬਸੰਮਤੀ ਨਾਲ ਉਸ ਨੂੰ ਦਰੁਸਤ ਕੀਤਾ ਜਾ ਰਿਹਾ, ਕਿ ਕਿਵੇਂ ਲੱਗ ਰਿਹਾ ਤੁਹਾਨੂੰ, ਕੀ ਦੇਖ ਰਹੇ ਹੋ?
ਦਰੁਸਤ ਕਰਾਂਗੇ ਜੀ, ਬਣਾਵਾਂਗੇ ਨਾਲੀ। ਅੱਗੇ ਵੀ ਉਹਨਾਂ ਨੂੰ ਕਿਹਾ ਬਣਾਵਾਂਗੇ ਨਾਲੀ। ਪੰਚਾਇਤ ਤਾਂ ਹੀ ਬਣਦੀ, ਕੰਮ ਕਰਨ ਵਾਸਤੇ ਬਣਦੀ ਹੈ, ਨੁਮਾਇੰਦਿਆਂ ਨੇ ਚੁਣਿਆ ਲੋਕਾਂ ਨੇ।
ਜੀ, ਉਹ ਕਹਿੰਦੇ ਸੀ ਰੋਕ ਰਹੇ ਆ ਵਾ ਕਿਤੇ ਨਾ ਕਿਤੇ ਸਰਪੰਚ ਸਾਹਿਬ ਹੋਣੇ, ਕਿ ਇਦਾਂ ਦੀ ਕੋਈ ਗੱਲ ਹੈ?
ਉਹੀ ਰੋਕਦੇ ਜੀ ਘਰ ਵਾਲੇ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਇੰਨੇ ਕਰਾਸ ਪਾਓ।
ਜੀ।
ਵੀ ਇੰਨੇ ਕਰਾਸ ਕਿੱਥੇ ਨਾਲੀ 'ਚ ਪੈਂਦੇ ਆ ਜੀ? ਚਾਰ, ਇੱਕ ਤਾਂ ਪੈ ਜਾਊਗਾ, ਚੱਲ ਦੋ ਪੈ ਜਾਣਗੇ।
ਜੀ।
20 ਫੁੱਟ 'ਚ ਪੰਜ ਕਰਾਸ ਪੈ ਗਏ ਤਾਂ ਫਿਰ ਗਲੀ ਵੇਖ ਲਓ ਕਿੱਧਰ ਨੂੰ ਜਾਊਗੀ।
ਜੀ, ਤੇ ਯਾਨੀ ਕਿ ਕੋਈ ਨਾਲੀ ਦਾ ਵਿਵਾਦ ਰਿਹਾ ਨਹੀਂ ਹੁਣ?
ਨਾ, ਕੋਈ ਵਿਵਾਦ ਨਹੀਂ ਜੀ, ਅਸੀਂ ਤਾਂ ਬਣਾਉਣ ਨੂੰ ਤਿਆਰ ਹਾਂ ਜੀ, ਬਣਾਵਾਂਗੇ ਵੀ।
ਜੀ।
ਪਹਿਲਾਂ ਵੀ ਬਣਾਉਣ ਦੇ ਬਣਾਈ ਵੀ ਬਣਾਈਆਂ ਗਲੀਆਂ ਨਾਲ ਬਣੀ ਜਾਂਦੀ ਸਾਰੀਆਂ ਨਾਲੀਆਂ, ਜਿਵੇਂ ਕਰਾਸ ਪੈਂਦੇ ਬਣੀ ਜਾਂਦਾ।
ਲੰਬੜਦਾਰ ਸਾਹਿਬ, ਤੁਸੀਂ ਪੰਚ ਸਾਹਿਬ ਜੀ ਮੌਕੇ ਤੇ ਮੌਜੂਦ ਨੇ, ਇਹ ਜਿਹੜਾ ਵਿਵਾਦ ਆ ਉਹਨੂੰ ਲੈ ਕੇ ਕੀ ਦੇਖ ਰਹੇ ਹੋ, ਵਿਕਾਸ ਕਾਰਜਾਂ ਨੂੰ ਕਿਵੇਂ ਦੇਖ ਰਹੇ ਹੋ ਤੇ ਵਿਵਾਦ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ?
ਮੈਂ ਪਿੰਡ ਘਣੀਆਂ ਵਾਲੇ ਦਾ ਸਰਬਰਾਹ ਲੰਬੜਦਾਰ ਹਾਂ ਜੀ। ਮੈਂ ਦੋਵਾਂ ਤਰ੍ਹਾਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ। ਪਹਿਲੀ ਗੱਲ ਤਾਂ ਪੰਚਾਇਤ ਲੋਕਾਂ ਦੀ ਚੁਣੀ ਹੋਈ ਆ, 3000 ਬੰਦੇ ਦੀ ਆਬਾਦੀ ਇੱਥੇ ਲਗਭਗ 1400-1500 ਵੋਟ ਦੇ ਵੋਟਾਂ ਲੋਕਾਂ ਨੇ ਪਾਈਆਂ ਤੇ ਉਹ ਇਹ ਬੰਦੇ ਪੰਚਾਇਤ ਚੁਣੀ ਹੈ, ਚਾਹੇ ਉਹ ਵੀ ਉਹਨਾਂ 'ਚ ਵੀ ਦੋ ਤਿੰਨ ਮੈਂਬਰ ਚੁਣੇ ਆ, ਇਹ ਵੀ ਚੁਣੇ ਆ। ਪਹਿਲੀ ਗੱਲ ਤਾਂ ਇਹ ਦੋਵਾਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ। ਮੇਰੀ ਹੱਥ ਜੋੜ ਕੇ ਦੋਵਾਂ ਨੂੰ ਬੇਨਤੀ ਹੈ। ਦੂਜੀ ਗੱਲ ਹੈ ਵੀ ਜੇ ਪੰਚਾਇਤ ਸਹੀ ਕੰਮ ਕਰ ਰਹੀ ਹੈ ਤਾਂ ਫਿਰ ਉਹਦੇ 'ਚ ਡਿੱਕਾ ਨਹੀਂ ਬਣਨਾ ਚਾਹੀਦਾ, ਔਰ ਜੇ ਉੱਥੇ ਨਾਲੀ ਦੀ ਜ਼ਰੂਰਤ ਹੈ ਤਾਂ ਨਾਲੀ ਬਣਨੀ ਚਾਹੀਦੀ, ਜੇ ਨਾਲੀ ਦੀ ਜ਼ਰੂਰਤ ਨਹੀਂ ਤਾਂ ਨਹੀਂ ਬਣਨੀ ਚਾਹੀਦੀ। ਇਹ ਮੇਰਾ ਆਪਦਾ ਨਿੱਜੀ ਇਹ ਮਤਲਬ ਸੁਝਾਅ ਹੈ ਇਹ। ਬਾਕੀ ਮੰਨਣਾ ਉਹ ਜਿਨ੍ਹਾਂ ਦੇ ਘਰ ਆ, ਉਹਨਾਂ ਜਦੋਂ ਕੱਲ ਨੂੰ ਮੰਨ ਲਓ ਵੀ ਉਹਨਾਂ ਨੂੰ ਲੋੜ ਪਵੇ, ਮਤਲਬ ਉਹਨਾਂ ਕੱਲ ਨੂੰ ਘਰ ਬਣਾਉਣੇ ਆ, ਉੱਥੇ ਪਾਣੀ ਡੁੱਲੂਗਾ, ਨਾਲੀ ਦੀ ਜ਼ਰੂਰਤ ਹੈ ਤਾਂ ਨਾਲੀ ਬਣ ਜੂਗੀ। ਅੱਜ ਤੁਸੀਂ 1.5 ਫੁੱਟ 2 ਫੁੱਟ ਥਾਂ ਰੋਕ ਰਹੇ ਹੋ ਉੱਥੋਂ ਬਿਨਾਂ ਵਜ੍ਹਾ ਤਾਂ ਉਹ ਮਾੜੀ ਗੱਲ। ਪਰ ਜੇ ਉੱਥੇ ਲੋੜ ਆ ਤਾਂ ਨਾਲੀ ਬਣਨੀ ਚਾਹੀਦੀ, ਜੇ ਨਹੀਂ ਲੋੜ ਤਾਂ ਨਹੀਂ ਬਣਨੀ ਚਾਹੀਦੀ। ਇਹ ਵਿਵਾਦ ਨੂੰ ਵਧਾਉਣਾ ਨਹੀਂ ਚਾਹੀਦਾ, ਰਲ ਮਿਲ ਕੇ ਕੰਮ ਕਰਨਾ ਚਾਹੀਦਾ।
ਯਾਨੀ ਕਿ ਲੰਬੜਦਾਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਦੋਵਾਂ ਧਿਰਾਂ ਨੂੰ ਬੈਠ ਕੇ ਸ਼ਾਂਤੀ ਮਤੇ ਦੇ ਨਾਲ ਇਹ ਸੁਲਝਾ ਦੇਣਾ ਚਾਹੀਦਾ।
ਬਿਲਕੁਲ ਜੀ, ਇਹ ਮੇਰੀ ਦੋਵਾਂ ਧਿਰਾਂ ਨੂੰ ਅਪੀਲ ਹੈ। ਇਹ ਤਾਂ ਚਲੋ ਪਿੰਡਾਂ ਦੇ ਵਿੱਚ ਚਲੋ ਦੋ ਧਿਰਾਂ ਹੁੰਦੀਆਂ, ਇੱਕ ਕਿਸੇ ਬੰਦੇ ਨੇ ਵੋਟਾਂ ਇਹਨਾਂ ਨੂੰ ਪਾਈਆਂ, ਕਿਸੇ ਨੇ ਉਹਨਾਂ ਨੂੰ ਪਾਈਆਂ, ਪਰ ਮੈਂ ਇਹਨਾਂ ਨੂੰ ਇਹਨਾਂ ਦੇ ਹਮਾਇਤ 'ਚ ਸੀਗਾ, ਇਹਨਾਂ ਨੂੰ ਵੋਟਾਂ ਪਾਈਆਂ। ਪਰ ਅੱਜ ਇਹ ਮੇਰਾ ਸਰਪੰਚ ਨਹੀਂਗਾ, ਨਾ ਇਹ ਮੰਨ ਲਓ ਵੀ ਅੱਧੇ ਪਿੰਡ ਦਾ ਸਰਪੰਚ, ਟੋਟਲ ਸਾਰੇ ਪਿੰਡ ਦਾ ਸਰਪੰਚ ਹੈ ਤੇ ਇਹਨੂੰ ਰਲ ਮਿਲ ਕੇ ਹੀ ਕੰਮ ਕਰਨਾ ਚਾਹੀਦਾ ਔਰ ਕੰਮ ਦੇ ਨਾਲ ਹੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਜਿਹੜੇ ਬੰਦੇ ਮੰਨ ਲਓ ਬਿਨਾਂ ਵਜ੍ਹਾ ਅੜਿੱਕਾ ਮੰਨਦੇ ਕੰਮ ਦੇ ਵਿੱਚ, ਔਰ ਪੰਚਾਇਤ ਨੂੰ ਕੰਮ ਸਹੀ ਕਰਕੇ ਔਰ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ। ਇਹ ਮੇਰੀ ਬੇਨਤੀ ਹੈ।